ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਬੋਲ ਰਹੇ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਨਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਟੈਬੀ, ਟੈਬੀ ਦੇ ਸੂਟ ਲੈ ਕੇ ਆਏ ਹਾਂ। ਏਕੇ ਟੈਕਸ ਦੀ ਟੈਬੀ ਰਹੂਗੀ ਜੀ। ਆਪਾਂ ਤੁਹਾਨੂੰ ਮਾੜਾ ਜਿਹਾ ਦਿਖਾ ਦਈਏ ਇਸ ਦੀ ਸਟੈਂਪ। ਆ ਦੇਖੋ ਜੀ, ਪ੍ਰੀਮੀਅਮ ਟੈਬੀ ਲਾਈਨਿੰਗ ਆਸੇ ਤੁਹਾਨੂੰ ਦਿਖ ਰਹੀ ਹੈ, ਪ੍ਰੀਮੀਅਮ ਟੈਬੀ ਲਾਈਨਿੰਗ। ਏਕੇ ਟੈਕਸ ਦੀ ਵੈਰਾਈਟੀ ਹੈ ਜੀ ਸਾਰੀ ਆਪਣੇ ਕੋਲੇ ਆ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਔਰ ਆਪਣੇ ਕੋਲੇ ਕਾਫੀ ਸਾਰੇ ਡਿਜ਼ਾਈਨ ਆਏ ਸੀਗੇ, ਬਟ ਹੁਣ ਉਹ ਸੇਲ ਹੋ ਚੁੱਕੇ ਨੇ, ਪਰ ਬਟ ਜਿੰਨੇ ਵੀ ਆਪਣੇ ਕੋਲੇ ਪਏ ਨੇ ਆਪਾਂ ਤੁਹਾਨੂੰ ਦਿਖਾਉਣੇ ਆ। ਮੈਚਿੰਗ ਦੇ ਵਿੱਚ ਹੈਗੀ ਹੈ ਜੀ ਇਹ, ਬਿਨਾਂ ਦੁਪੱਟੇ ਤੋਂ ਹੈ। ਆਪਣਾ ਕੰਮ ਹੋਲਸੇਲ ਤੇ ਰਿਟੇਲ ਦੋਨੋਂ ਹੀ ਹੈ ਜੀ। ਜੇ ਕਿਸੇ ਮੇਰੇ ਭੈਣ ਭਰਾ ਨੇ ਸੈੱਟ ਵਾਈਜ਼ ਆਪਣੇ ਕੋਲੋਂ ਵੈਰਾਈਟੀ ਲੈਣੀ ਹੈ ਤਾਂ ਆਪਾਂ ਉਹਨਾਂ ਨੂੰ ਰੇਟ ਹੈ ਜਿਹੜਾ ਉਹ ਅਲੱਗ ਹੋਊਗਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ WhatsApp number ਤੇ ਆਪਣੇ ਤੇ। ਔਰ ਸਿੰਗਲ ਸੂਟ ਦਾ ਪ੍ਰਾਈਸ ਹੁੰਦਾ ਜਿਹੜਾ ਉਹ ਆਪਾਂ ਵੀਡੀਓ ਦੇ ਵਿੱਚ ਲਗਭਗ ਦੱਸ ਹੀ ਦਿੰਨੇ ਆ। ਆਹ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ ਨੀ ਫਰਸਟ ਕਲਰ, ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਦੇਖੋ, ਇਹ ਨਾ ਇਨਰ ਲੱਗਦਾ ਜੀ। ਆ ਦੇਖੋ, ਥੋੜਾ ਜਿਹਾ ਨਾ ਪਤਲਾ ਹੁੰਦਾ ਕੱਪੜਾ, ਬਟ ਬਾਹਲਾ ਜ਼ਿਆਦਾ ਉਹ ਨਹੀਂ ਹੈਗਾ, ਇਹ ਆਰਾਮਦਾਇਕ ਹੈ ਜੀ, ਕੱਪੜਾ ਆਰਾਮਦਾਇਕ ਹੈਗਾ। ਤੇ ਇਹਦੇ ਵਿੱਚ ਲੱਗੂਗਾ ਇਨਰ ਜੀ, ਇਨਰ ਲੱਗ ਕੇ ਬਣੂਗਾ। ਇਹ ਸ਼ਰਟ ਰਹੂਗੀ ਜਿਸ ਦੀ ਤੇ ਆ ਰਹੂਗੀ ਜਿਸ ਦੀ ਬਾਟਮ ਪਲੇਨ। ਬਾਟਮ ਹੈ ਜਿਹੜੀ ਇਹ ਮਸਲੀਨ ਦੀ ਰਹੂਗੀ ਜੀ, ਬਾਟਮ ਮਸਲੀਨ ਦੀ ਰਹੂਗੀ। ਜੇਕਰ ਤੁਸੀਂ ਸੈੱਟ ਵਾਈਜ਼ ਲੈਣਾ ਤਾਂ ਤੁਹਾਨੂੰ ਮਤਲਬ ਕਿ ਇੱਕ ਸੈੱਟ ਦੇ ਵਿੱਚ ਛੇ ਸੂਟ ਮਿਲਣਗੇ ਜੀ। ਇੱਕ ਰੋਲ ਦੇ ਉੱਪਰ ਦੋ ਸੂਟ ਹੁੰਦੇ ਨੇ ਮੈਚਿੰਗ, ਤੇ ਇੱਕ ਸੈੱਟ ਦੇ ਵਿੱਚ ਤਿੰਨ ਕਲਰ ਆਉਂਦੇ ਨੇ ਤੇ ਛੇ ਸੂਟ ਹੁੰਦੇ ਨੇ ਜੀ। ਪ੍ਰਾਈਜ਼ ਹੈ ਜਿਹੜਾ ਉਹ ਆਪਣਾ ਬਿਲਕੁਲ ਘੱਟ ਹੈਗਾ ਜੀ, ਸਿਰਫ ਤੁਹਾਨੂੰ ਗਿਆਰਾਂ ਸੌ ਪੰਜਾਹ ਦੇ ਵਿੱਚ ਆਪਣੇ ਕੋਲੋਂ ਵੈਰਾਈਟੀ ਹੈ ਜਿਹੜੀ, ਚਾਹੇ ਤੁਸੀਂ ਆਲ ਓਵਰ ਲੈ ਲਓ ਜੀ, ਚਾਹੇ ਤੁਸੀਂ ਮੈਚਿੰਗ ਲੈ ਲਓ, ਤੁਹਾਨੂੰ ਮਿਲੂਗਾ। ਆਲ ਓਵਰ ਵੀ ਆਪਣੇ ਕੋਲੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਪਏ ਨੇ, ਉਹ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ। ਆਹ ਹੈਗਾ ਜਿਹੜਾ ਲਵੈਂਡਰ ਕਲਰ, ਇਹਦੇ ਵਿੱਚ ਪਲੇਨ ਬਾਟਮ ਰਹੂਗੀ ਜੀ ਮਸਲੀਨ ਦੀ ਔਰ ਪ੍ਰਿੰਟਡ ਰਹੂਗੀ ਇਸ ਦੀ ਸ਼ਰਟ। ਔਰ ਇਹਦੇ ਵਿੱਚ ਕਲਰ ਨਾ ਦੋ ਹੋਰ ਨੇ ਜੀ, ਉਹ ਆਪਾਂ ਤੁਹਾਨੂੰ ਨਾ ਇਦਾਂ ਹੀ ਦਿਖਾ ਦਿੰਨੇ ਆ। ਆ ਦੇਖੋ ਜੀ, ਇੱਕ ਤਾਂ ਇਸ ਦੇ ਵਿੱਚ ਆ ਆ ਗਿਆ ਕਲਰ ਲੈਮਨ, ਆਹ ਵਾਲਾ ਲੈਮਨ ਕਲਰ ਆ ਗਿਆ, ਔਰ ਦੂਸਰਾ ਕਲਰ ਹੈਗਾ ਜਿਹੜਾ ਇਸ ਦੇ ਵਿੱਚ ਪਿਸਤਾ ਗ੍ਰੀਨ ਆ ਗਿਆ। ਦੂਸਰਾ ਕਲਰ ਆ ਗਿਆ ਜੀ ਇਸ ਦੇ ਵਿੱਚ ਪਿਸਤਾ ਗ੍ਰੀਨ, ਇੱਕ ਆ ਗਿਆ ਲੈਮਨ, ਦੋ ਕਲਰ ਰਹਿਣਗੇ ਜੀ ਆਹ ਵਾਲੇ। ਡਿਜ਼ਾਈਨਿੰਗ ਸਿਰਫ ਆ ਰਹੂਗੀ, ਡਿਜ਼ਾਈਨਿੰਗ ਸੇਮ ਹੈ ਜੀ।
ਪ੍ਰਾਈਜ਼ ਹੈ ਜਿਹੜੇ ਉਹ ਗਿਆਰਾਂ ਸੌ ਪੰਜਾਹ ਰੁਪਏ ਰਹਿਣਗੇ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਦੇਖੋ ਜੀ, ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆ ਦੇਖੋ, ਇਸ ਕਲਰ ਦੇ ਵਿੱਚ ਤੁਹਾਨੂੰ ਵਧੀਆ ਕਲੀਅਰ ਦਿਸਦੇ ਹੋਣਗੀਆਂ ਇਸ ਦੀਆਂ ਲਾਈਨਾਂ ਵਗੈਰਾ। ਇਹਦੇ ਵਿੱਚ ਇਨਰ ਲੱਗੂਗਾ ਜੀ, ਲਾਈਨਿੰਗ ਲੱਗ ਕੇ ਬਣੂਗੀ। ਲਾਈਨਿੰਗ ਓਨਲੀ ਸ਼ਰਟ ਦੇ ਵਿੱਚ ਲਾ ਸਕਦੇ ਹੋ ਤੁਸੀਂ। ਬਾਟਮ ਹੈ ਜਿਹੜੀ ਤੁਹਾਡੀ ਮਸਲੀਨ ਦੀ ਹੈ, ਇਹ ਟਰਾਂਸਪੇਰੈਂਟ ਨਹੀਂ ਹੁੰਦਾ ਜੀ, ਇਹ ਬਿਨਾਂ ਲਾਈਨਿੰਗ ਤੋਂ ਵੀ ਤੁਹਾਡਾ ਸਰ ਜੂਗਾ। ਇਹਨਾਂ ਨਾਲ ਦੁਪੱਟੇ ਨਹੀਂ ਹੈਗੇ ਜੀ, ਦੁਪੱਟਾ ਤੁਸੀਂ ਆਪਣੀ ਚੋਇਸ ਦਾ ਕਰਾ ਲੈਂਦੇ ਹੋ। ਜੇਕਰ ਕਸਟਮਰ ਕੋਰੀਅਰ ਵਾਲੇ ਨੇ, ਆਪਣੇ ਕਸਟਮਰ ਜਿਹੜੇ ਵਿਦ ਦੁਪੱਟਾ ਲੈਣਾ ਚਾਹੁੰਦੇ ਨੇ, ਤਾਂ ਤੁਹਾਨੂੰ ਵਿਦ ਦੁਪੱਟਾ ਵੀ ਮਿਲ ਜੂਗਾ ਜੀ। ਆਪਣੇ ਕੋਲੋਂ ਤੁਹਾਨੂੰ ਕਾਟਨ ਦਾ ਦੁਪੱਟਾ ਡਾਈ ਕੀਤਾ ਹੋਇਆ ਜਿਹੜਾ ਉਹ ਵੀ ਮਿਲ ਜੂਗਾ ਜੀ। ਉਹ ਦੁਪੱਟਾ ਜਿਹੜਾ ਆਪਣੇ ਕੋਲੇ ਡਾਈ ਕੀਤਾ ਹੋਇਆ ਉਹ ਸਵਾ ਦੋ ਮੀਟਰ ਦਾ ਹੋਊਗਾ ਜੀ, ਸੌ ਰੁਪਏ ਦਾ ਓਨਲੀ। ਕਿਸੇ ਦੇ ਵਿੱਚ ਲਾਈਨਾਂ ਹੋਣਗੀਆਂ, ਕੋਈ ਚੈੱਕ ਵਾਲਾ ਹੋਊ, ਕੋਈ ਬਰੀਕ ਡੱਬੀ ਦਾ, ਕੋਈ ਮੋਟੀ ਡੱਬੀ ਦਾ, ਇਸ ਤਰ੍ਹਾਂ। ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਦਿਖਾ ਦਈਏ, ਬਟ ਦੁਪੱਟਿਆਂ ਦੀ ਆਪਾਂ ਵੀਡੀਓ ਨਹੀਂ ਬਣਾ ਪਾਈ ਕਦੇ। ਔਰ ਇਸ ਤੋਂ ਇਲਾਵਾ ਕਾਟਨ ਤੋਂ ਇਲਾਵਾ ਤੁਹਾਨੂੰ ਡਾਈਏਬਲ ਕਾਟਨ ਵੀ ਆਪਣੇ ਕੋਲ ਸੁਪੀਰੀਅਰ ਤੋਂ ਸੁਪੀਰੀਅਰ ਮਿਲ ਜੂਗੀ ਜੀ। ਚਨੂਨ ਦਾ ਦੁਪੱਟਾ ਵੀ ਮਿਲ ਜੂ ਜੀ। ਪਿਓਰ ਦਾ ਦੁਪੱਟਾ ਤੁਹਾਨੂੰ ਦੋ ਸੌ ਵਾਲਾ ਵੀ ਮਿਲ ਜੂ ਆਪਣੇ ਕੋਲੋਂ ਤੇ ਡੇਢ ਸੌ ਵਾਲਾ ਵੀ ਮਿਲ ਜੂਗਾ ਜੀ ਪਿਓਰ ਵਾਲਾ। ਔਰ ਚਨੂਨ ਦਾ ਦੁਪੱਟਾ ਮਿਲ ਜੂਗਾ ਜੀ, ਟੈਬੀ ਦਾ ਮਿਲ ਜੂਗਾ ਜੀ, ਚੈੱਕ ਮਸਲੀਨ ਮਿਲ ਜੂਗਾ ਜੀ, ਪਲੇਨ ਮਸਲੀਨ ਮਿਲ ਜੂਗਾ ਜੀ, ਲਾਈਨਿੰਗ ਮਸਲੀਨ ਮਿਲ ਜੂਗਾ ਜੀ, ਕੋਟਾ ਮਿਲ ਜੂਗਾ ਜੀ, ਔਰਗੈਂਜਾ ਮਿਲ ਜੂਗਾ, ਸ਼ਿਮਰ ਦਾ ਮਿਲ ਜੂਗਾ ਜੀ, ਪਿਓਰ ਸ਼ਿਮਰ ਦਾ ਦੁਪੱਟਾ ਉਹ ਵੀ ਮਿਲ ਜੂਗਾ ਤੁਹਾਨੂੰ ਆਪਣੇ ਕੋਲੋਂ। ਹੋਰ ਵੀ ਦੋ ਚਾਰ ਮੈਂ ਦੁਪੱਟੇ ਹੋਰ ਹੈਗੇ ਨੇਗੇ, ਬਟ ਹੁਣ ਮੈਂ ਦਿਮਾਗ 'ਚ ਨਹੀਂ ਆ ਰਿਹਾ ਕਿਹੜੇ ਆਪਾਂ ਬੋਲ ਤੇ ਕਿਹੜੇ ਰਹਿ ਗਏ। ਦੁਪੱਟੇ ਤੁਹਾਨੂੰ ਸਾਰੇ ਮਿਲ ਜਾਣਗੇ, ਮੋਸਟਲੀ ਜਿੰਨੀਆਂ ਬੁਟੀਕਸ ਵਾਲੀਆਂ ਯੂਜ਼ ਕਰਦੀਆਂ ਸਾਰੇ ਦੁਪੱਟੇ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ ਜੀ, ਆਪਣੇ ਕੋਲੇ ਅਵੇਲੇਬਲ ਹੁੰਦੇ ਨੇ। ਤੇ ਜੇਕਰ ਤੁਸੀਂ ਡਾਈ ਕਰਵਾ ਕੇ ਹਨਾ ਤੇ ਤਿਆਰ ਵੀ ਕਰਵਾਉਣਾ ਦੁਪੱਟਾ, ਤਾਂ ਆਪਾਂ ਤੁਹਾਨੂੰ ਤਿਆਰ ਵੀ ਕਰਕੇ ਦੇਵਾਂਗੇ ਵੀ ਮਲਟੀ ਕਲਰ ਦੀ ਲੇਸਿਸ ਲਗਾ ਕੇ ਹਨਾ, ਕਿਉਂਕਿ ਇਹ ਕੰਮ ਆਪਾਂ ਖੁਦ ਕਰਦੇ ਹਾਂ ਜੀ। ਜੇ ਸਟਿਚਿੰਗ ਕਰਵਾਉਣੀ ਹੈ ਤਾਂ ਉਹ ਵੀ ਤੁਹਾਨੂੰ ਵਿਦ ਸਟਿਚਿੰਗ ਵੀ ਮਿਲ ਜੂਗਾ ਜੀ। ਆਹ ਲੈਮਨ ਦੇ ਵਿੱਚ ਇੱਕ ਆਹ ਕਲਰ ਆ ਜੂਗਾ ਜੀ ਔਰ ਇੱਕ ਆਹ ਬੇਬੀ ਪਿੰਕ ਕਲਰ ਆ ਜੂਗਾ ਜੀ ਲੈਮਨ ਦੇ ਵਿੱਚ। ਆਹ ਕਲਰ ਹੋਣਗੇ ਜੀ, ਤਿੰਨ ਕਲਰ। ਦੇਖੋ, ਇੱਕ ਤੁਹਾਡਾ ਆ ਜੂਗਾ ਲੈਮਨ ਕਲਰ, ਉਸ ਤੋਂ ਬਾਅਦ ਸੇਮ ਡਿਜ਼ਾਈਨਿੰਗ ਦੇ ਵਿੱਚ ਬੇਬੀ ਪਿੰਕ ਔਰ ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਆਹ ਫਰੋਜੀ ਜੋ। ਜੇਕਰ ਤੁਸੀਂ ਕੋਈ ਖੋਲ ਕੇ ਦਿਖਾਉਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਤਾਂ ਨਾ ਪਰਸਨਲੀ ਆਪਾਂ ਨੂੰ ਕਾਲ ਕਰ ਦਿਓ ਜੀ, ਆਪਾਂ ਕੋਈ ਗੱਲ ਨਹੀਂ ਤੁਹਾਨੂੰ ਖੋਲ ਕੇ ਦਿਖਾ ਦਿਆਂਗੇ ਪੂਰਾ ਸੂਟ।
ਹਾਂਜੀ, ਅਗਲਾ ਡਿਜ਼ਾਈਨ ਹੈਗਾ ਜਿਹੜਾ ਉਹ ਆਪਣਾ ਆਹ ਵਾਲਾ ਜੀ। ਡਿਜ਼ਾਈਨਿੰਗ ਆ ਵੀ ਬਹੁਤ ਸੋਹਣੀ ਹੈ ਜੀ। ਮਜੈਂਟਾ ਮਹਿਰੂਨ ਜਿਹਾ ਕਲਰ ਹੈ ਇਹ, ਮਜੈਂਟਾ ਕਲਰ ਮਹਿਰੂਨ, ਮਤਲਬ ਕਿ ਆਪਾਂ ਇਹਨੂੰ ਨਾ ਹੀ ਤਾਂ ਮਜੈਂਟਾ ਬੋਲ ਸਕਦੇ ਹਾਂ, ਨਾ ਹੀ ਮਹਿਰੂਨ ਬੋਲ ਸਕਦੇ ਹਾਂ। ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ। ਦੇਖੋ ਮੈਚਿੰਗ ਇਸ ਦੀ ਨਾ ਇਸ ਤਰ੍ਹਾਂ ਹੋਊਗੀ। ਪ੍ਰਾਈਜ਼ ਹੈ ਜਿਹੜਾ ਅੱਜ ਵਾਲੀ ਵੀਡੀਓ 'ਚ ਆਪਣੇ ਜਿੰਨੇ ਵੀ ਸੂਟ ਦਿਖਾਵਾਂਗੇ ਨਾ ਤੁਹਾਨੂੰ ਟੈਬੀ ਦੇ ਦਿਖਾਵਾਂਗੇ ਜੀ, ਤੇ ਗਿਆਰਾਂ ਸੌ ਪੰਜਾਹ ਰੁਪਏ ਰਹੂਗਾ ਜੀ। ਬਿਨਾਂ ਦੁਪੱਟੇ ਤੋਂ ਬਣਨ ਵਾਲੇ ਸੂਟ ਨੇ ਜੀ ਇਹ। ਲਾਈਨਿੰਗ ਲੱਗੂਗੀ ਜੀ ਇਹਦੇ ਵਿੱਚ, ਲਾਈਨਿੰਗ ਲੱਗਣੀ ਹੈ ਜੀ। ਔਰ ਅਗਲਾ ਕਲਰ ਇਸ ਦੇ ਵਿੱਚ ਮਹਿੰਦੀ ਆ ਗਿਆ ਜੀ। ਆਹ ਕਸਟਮਰ ਆਪਣੇ ਕੋਲੇ ਆਏ ਸੀਗੇ ਜੀ, ਹੁਣ ਉਹਨਾਂ ਦਾ ਕਰਕੇ ਆਪਾਂ ਨੇ ਆਹ ਇੱਕ ਇੱਕ ਸੂਟ ਇਹਦੇ ਵਿੱਚੋਂ ਸੇਲ ਕਰਤਾ। ਖੁੱਲਾ ਹੋਇਆ ਸੀਗਾ ਜੀ। ਇਹ ਮਹਿੰਦੀ ਕਲਰ ਆ ਗਿਆ ਜੀ। ਬਾਟਮ ਪਲੇਨ ਰਹੂਗੀ ਜੀ ਇਹਦੇ ਨਾਲ। ਔਰ ਤੀਸਰਾ ਕਲਰ ਹੈ ਜਿਹੜਾ ਆ ਗਿਆ ਜੀ, ਕਾਪਰ ਜਿਹਾ ਕਲਰ ਆ ਗਿਆ। ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗਦਾ ਜੀ। ਤੁਹਾਨੂੰ ਨੇੜਿਓਂ ਦਿਖਾਈਏ ਆਪਾਂ ਸ਼ਰਟ ਕਿੱਦਾਂ ਦੀ ਹੈਗੀ ਹੈ ਹਨਾ। ਆ ਹੈਗਾ ਡਿਜ਼ਾਈਨਿੰਗ ਇਸ ਦੀ ਔਰ ਪੂਰਾ ਆ ਗਿਆ। ਹਾਂਜੀ, ਇਹ ਸੀਗੇ ਆਪਣੇ ਅੱਜ ਦੇ, ਆਪਾਂ ਛੋਟੀ ਵੀਡੀਓ ਬਣਾਈ ਹੈ ਜੀ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਨਵੀਂ ਵੈਰਾਈਟੀ ਲੈ ਕੇ ਆਈਏ ਤੁਹਾਡੇ ਵਾਸਤੇ, ਬਟ ਕਈ ਵਾਰ ਵੀਡੀਓ ਬਣਦੀ ਨਹੀਂ ਹੈਗੀ। ਵੈਰਾਈਟੀ ਆਪਣੇ ਕੋਲੇ ਡੇਲੀ ਆਉਂਦੀ ਹੈ ਜੀ, ਡੇਲੀ ਨਵਾਂ ਮਾਲ ਆਉਂਦਾ ਆਪਣੇ ਕੋਲੇ। ਤੇ ਜੇਕਰ ਤੁਸੀਂ ਆਪਣੇ ਤੋਂ ਸੈੱਟ ਵਾਈਜ਼ ਲੈਣਾ ਤਾਂ ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਹੋ ਜੀ। ਆਪਣਾ WhatsApp number ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।